ਗਿਆ ਮੇਰੇ ਗੋਵਿੰਦਾ, ਹਰ ਬਾਝੋ ਤਨ ਕੁਮਲੈਣੀ ਜੀਉ।
ਹੇ ਭਾਈ, ਮੇਰਾ ਮਨ ਤਨ ਉਹਦੇ ਵਿਰਾਗ ਵਿੱਚ ਹੈ। ਉਹਨੂੰ ਮਿਲਣ ਦੇ ਲਈ ਮੇਰੇ ਮਨ ਦੇ ਵਿੱਚ ਤਾਂਘ ਹੈ, ਮੇਰੇ ਮਨ ਦੇ ਵਿੱਚ ਤਾਂਘ ਹੈ ਕਿ ਮੈਂ ਉਸ ਪਿਆਰੇ ਪਰਮੇਸ਼ਰ ਨੂੰ ਮਿਲਾਂ। ਉਹਦੇ ਬਿਨਾਂ ਮੈਂ ਧਨ ਦਾ ਭਾਵ ਹੈ ਇਸਤਰੀ, ਮੈਂ ਜੀਵ ਰੂਪ ਇਸਤਰੀ ਕੁਮਲਾ ਰਹੇ ਹਾਂ, ਅਰਥਾਤ ਨਿੰਮੋ ਜੂਣੇ ਹੋ ਰਹੇ ਹਾਂ ਕਿ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੇਲਣਾ ਕਰੋ।
ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ, ਮੇਰਾ ਹਰ ਪ੍ਰਭ ਸੱਜਣ ਸੈਣੀ ਜੀਉ।
ਹੇ ਭਾਈ, ਇਹ ਸੰਸਾਰ ਦੇ ਲੋਕੋ, ਉਹ ਸੰਤ ਜਨਾਂ ਨਾਲ ਮਿਲਿਆ। ਕਿਹਨਾਂ ਨੂੰ ਮਿਲਿਆ? ਉਹ ਆਪਦੇ ਪਿਆਰਿਆਂ ਨੂੰ ਮਿਲ ਗਿਆ, ਜਿਨ੍ਹਾਂ ਨੇ ਉਹਦਾ ਨਾਮ ਜਪਿਆ, ਉਹਦੇ ਵਿੱਚ ਲੀਨ ਹੋ ਗਏ, ਉਹਨਾਂ ਨੂੰ ਉਹ ਮਿਲਿਆ ਹੈ। ਉਸ ਨੇ ਮੇਰਾ ਹਰੀ ਪ੍ਰਭੂ ਪਾਇਆ ਹੈ। ਜਿਨ੍ਹਾਂ ਨੇ ਉਹਦਾ ਨਾਮ ਜਪਿਆ, ਉਹਦੇ ਸੰਤ ਜਨਾਂ ਮਹਾਤਮਾ ਨੇ, ਪਿਆਰਿਆਂ ਨੇ, ਉਹਨਾਂ ਨੇ ਉਹਨੂੰ ਪਾ ਲਿਆ ਹੈ। ਪ੍ਰਭੂ ਇਸ ਲੋਕ ਦਾ ਸੱਜਣ ਹੈ, ਇਸ ਲੋਕ ਦਾ ਸੱਜਣ ਹੈ ਤੇ ਪਰਲੋਕ ਦਾ ਸੈਣੀ ਦਾ ਭਾਵ ਹੈ ਕਿ ਸਾਥੀ ਹੈ, ਲੋਕ ਪਰਲੋਕ ਦਾ ਸਹਾਈ ਹੈ।
ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ, ਮੈਂ ਸੁਖ ਵਿਹਾਣੀ ਰਹਿਣੀ ਜੀਉ।
ਹੇ ਭਾਈ, ਉਹ ਜਗ ਨੂੰ ਜੀਵਨ, ਉਹ ਸੰਸਾਰ ਨੂੰ ਜੀਵਨ ਦੇਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹਰੀ ਮੈਨੂੰ ਆ ਕੇ ਮਿਲਿਆ ਹੈ। ਹੁਣ ਮੇਰੀ ਅਵਸਥਾ ਰੂਪੀ ਰਾਤ ਹੈ ਜਿਹੜੀ, ਇਹ ਜ਼ਿੰਦਗੀ, ਇਹ ਜੀਵਨ ਦੀ ਰਾਤ ਹੈ ਜਿਹੜੀ, ਇਹ ਮੇਰੀ ਸੁੱਖਾਂ ਦੇ ਨਾਲ ਬੀਤਦੀ ਹੈ, ਕਿਉਂਕਿ ਉਹ ਮੈਨੂੰ ਆ ਕੇ ਹੁਣ ਮਿਲ ਪਿਆ ਹੈ।
ਮੈਂ ਮੇਲੋ ਸੰਤ ਮੇਰਾ ਹਰ ਪ੍ਰਭ ਸੱਜਣ, ਮੈਂ ਮਨ ਤਨ ਭੁਖ ਲਗਾਈਆ ਜੀਉ।
ਹੇ ਸੰਤੋ ਮਹਾਂਪੁਰਖੋ, ਮੇਰਾ ਸੱਜਣ ਜੋ ਹਰੀ ਪ੍ਰਭੂ ਹੈ, ਉਸ ਦੇ ਨਾਲ ਮੈਨੂੰ ਮੇਲੋ, ਕਿਉਂਕਿ ਮੇਰੇ ਤਨ ਮਨ ਦੇ ਵਿੱਚ ਉਸ ਨੂੰ ਮਿਲਣ ਦੀ, ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਮੇਰੇ ਅੰਦਰ ਚਾਹ ਲੱਗ ਰਹੀ ਹੈ।
ਹਉ ਰਹਿ ਨਾ ਸਕੋ ਬਿਨ ਦੇਖੇ ਮੇਰੇ ਪ੍ਰੀਤਮ, ਮੈਂ ਅੰਤਰ ਬਿਰਹੋ ਹਰ ਲਾਈਆ ਜੀਉ।
ਹੇ ਭਾਈ, ਉਸ ਪ੍ਰੀਤਮ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਵੇਖੇ ਤੋਂ ਬਿਨਾਂ ਹੁਣ ਮੈਂ ਰਹਿ ਨਹੀਂ ਸਕਦਾ।
ਕਿਉਂਕਿ ਮੇਰੇ ਹਿਰਦੇ ਦੇ ਅੰਦਰ ਪ੍ਰੇਮ ਰੂਪੀ ਬਾਣ ਲੱਗ ਗਿਆ। ਉਹਨੇ ਮੇਰੇ ਹਿਰਦੇ ਦੇ ਅੰਦਰ ਪ੍ਰੇਮ ਰੂਪੀ ਬਾਣ ਮਾਰਿਆ ਹੈ। ਹੁਣ ਮੇਰੇ ਮਨ ਦੇ ਵਿੱਚ ਉਹਨੂੰ ਮਿਲਣ ਦੀ ਤੜਫ ਹੈ। ਮੈਂ ਹੁਣ ਰਹਿ ਨਹੀਂ ਸਕਦਾ ਮਿਲੇ ਬਿਨਾਂ, ਕਿਉਂਕਿ ਮੇਰੇ ਸਰੀਰ ਦੀ ਜਿਹੜੀ ਪੀੜਾ ਹੈ ਉਹਨੂੰ ਉਹ ਹੀ ਦੂਰ ਕਰ ਸਕਦਾ ਹੈ।
ਹਰ ਰਾਇਆ ਮੇਰਾ ਸੱਜਣ ਪਿਆਰਾ, ਗੁਰ ਮੇਲੇ ਮੇਰਾ ਮਨ ਜੀਵਾਈਆ ਜੀਉ।
ਮੇਰਾ ਪਿਆਰਾ ਸੱਜਣ ਉਹ ਹਰੀ ਪਰਮਾਤਮਾ ਉਹ ਹੀ ਹੈ। ਗੁਰਾਂ ਨੇ ਉਸ ਨਾਲ ਮੇਲ ਕਰਕੇ ਮੇਰਾ ਮਨ ਮੇਰਾ ਮਨ ਜਿਵਾ ਦਿੱਤਾ ਹੈ, ਜਿਉਂਦਾ ਹੋ ਗਿਆ ਮੇਰਾ ਮਨ ਉਸ ਉਸ ਦੇ ਨਾਲ ਮਿਲ ਕੇ।
ਮੇਰੇ ਮਨ ਤਨ ਆਸਾ ਪੂਰੀਆ ਮੇਰੇ ਗੋਵਿੰਦਾ, ਹਰ ਮਿਲਿਆ ਮਨ ਵਾਧਾਈਆ ਜੀਉ।
ਏ ਭਾਈ, ਮੇਰੇ ਮਨ ਤਨ ਦੀਆਂ ਸਾਰੀਆਂ ਆਸਾਂ, ਜਿੰਨੀਆਂ ਵੀ ਆਸਾਂ ਸਨ, ਉਹ ਸਾਰੀਆਂ ਪੂਰਨ ਹੋ ਗਈਆਂ, ਉਹ ਪੂਰੀਆਂ ਕਰ ਦਿੱਤੀਆਂ ਉਸ ਪ੍ਰਮਾਤਮਾ ਨੇ। ਅਤੇ ਹਰੀ ਮਿਲਿਆ ਮਨ ਵਿੱਚ ਜਦੋਂ ਮੈਨੂੰ ਮਿਲ ਗਿਆ ਉਹ, ਮੇਰੇ ਮਨ ਦੇ ਵਿੱਚ ਆਨੰਦ ਦੀਆਂ ਆਨੰਦ ਆਉਣ ਲੱਗ ਪਿਆ, ਖੁਸ਼ੀਆਂ ਪ੍ਰਗਟ ਹੋ ਗਈਆਂ ਹਨ।
ਵਾਰੀ ਮੇਰੇ ਗੋਵਿੰਦਾ, ਵਾਰੀ ਮੇਰੇ ਪਿਆਰਿਆ, ਹਉ ਤੁਧ ਵਿਟੜੋ ਸਦਵਾਰੀ ਜੀਉ।
ਹੇ ਮੇਰੇ ਗੋਬਿੰਦ, ਮੈਂ ਤਨ ਕਰਕੇ ਉਸ ਤੋਂ ਵਾਰੀ ਜਾਂਦਾ ਹਾਂ। ਮੇਰੇ ਪਿਆਰਿਆ, ਮੈਂ ਬਾਣੀ ਕਰਕੇ ਵੀ ਬਾਣੀ ਕਰਕੇ ਵੀ ਤੇਰੇ ਤੋਂ ਵਾਰੀ ਜਾਂਦਾ ਹਾਂ ਅਤੇ ਮਨ ਕਰਕੇ ਵੀ ਮੈਂ ਤੇਰੇ ਉੱਪਰੋਂ ਕੁਰਬਾਨ ਹਾਂ, ਬਲਿਹਾਰ ਹਾਂ।
ਮੇਰੇ ਮਨ ਤਨ ਪ੍ਰੇਮ ਪਿਰਮ ਕਾ ਮੇਰੇ ਗੋਵਿੰਦਾ, ਹਰ ਪੂੰਜੀ ਰਾਖ ਹਮਾਰੀ ਜੀਉ।
ਏ ਮੇਰੇ ਭਾਈ, ਮੇਰੇ ਮਨ ਵਿੱਚ ਤੇ ਤਨ ਦੇ ਵਿੱਚ ਤੇ ਪਿਆਰੇ ਪ੍ਰੀਤਮ ਦੀ ਉਹਦਾ ਪ੍ਰੇਮ ਲੱਗ ਰਿਹਾ ਹੈ ਅਕਾਲ ਪੁਰਖ ਵਾਹਿਗੁਰੂ ਦਾ। ਹੇ ਪ੍ਰਮਾਤਮਾ, ਮੇਰੀ ਸ਼ਰਧਾ ਰੂਪ ਪੂੰਜੀ ਨੂੰ ਸਾਬਤ ਰੱਖਣਾ ਕਰ। ਪੂੰਜੀ ਕਿਹੜੀ ਹੈ? ਪੂੰਜੀ ਹੈ ਸਵਾਸਾਂ ਦੀ, ਜਿਹੜੀ ਅਸੀਂ ਨਿਰੰਕਾਰ ਤੋਂ ਲੈ ਕੇ ਆਏ ਹਾਂ ਇਸ ਮਾਤ ਲੋਕ ਦੇ ਵਿੱਚ। ਲੈ ਕੇ ਕਾਹਦੇ ਲਈ ਆਏ ਹਾਂ? ਨਾਮ ਜਪਣ ਦੇ ਲਈ। ਸੋ ਇਹ ਜਿਹੜੀ ਪੂੰਜੀ ਹੈ ਇਹਨੂੰ ਸਾਬਤ ਰੱਖਣਾ ਕਰ, ਭਾਵ ਮੇਰੇ ਜਿਹੜੇ ਸਵਾਸ ਨੇ ਇਹਨਾਂ ਨੂੰ ਸਫਲਾ ਕਰ ਦੇ, ਇਹ ਬੇਨਤੀ ਕਰ ਰਹੇ ਹਨ।
ਸਤਿਗੁਰ ਵਿਸ਼ਟ ਮੇਲ ਮੇਰੇ ਗੋਵਿੰਦਾ, ਹਰ ਮੇਲੇ ਕਰ ਰਹਿ ਬਾਰੀ ਜੀਉ।
ਹੇ ਮੇਰੇ ਗੋਬਿੰਦ, ਉਸ ਸਤਿਗੁਰੂ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਮੈਨੂੰ ਮੇਲਣਾ ਕਰ।
ਮੈਨੂੰ ਐਸਾ ਇੱਕ ਵਕੀਲ ਦੇ ਦੇ ਜਿਹੜਾ ਮੈਨੂੰ ਤੇਰੇ ਨਾਲ ਮਿਲਾ ਦੇਵੇ, ਐਸੀ ਕਿਰਪਾ ਕਰ।
ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ, ਜਨ ਨਾਨਕ ਸਰਣ ਤੁਮਾਰੇ ਜੀਉ।
ਹੇ ਮੇਰੇ ਗੋਬਿੰਦ, ਆਪ ਜੀ ਦੀ ਦਇਆ ਕਰਕੇ ਹੀ ਗੁਰਾਂ ਪਾਸੋਂ ਹਰੀ ਦੇ ਨਾ ਹਰੀ ਦੇ ਨਾਮ ਨੂੰ ਪਾਇਆ ਜਾਂਦਾ ਹੈ। ਇਸ ਵਾਸਤੇ ਮੈਂ ਜਨ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਆਪ ਮੇਰੇ ਤੇ ਕਿਰਪਾ ਕਰ, ਮੈਨੂੰ ਐਸਾ ਵਿਚੋਲਾ ਮਿਲਾ ਦੇ ਜਿਹੜਾ ਮੈਨੂੰ ਆਪ ਜੀ ਤੱਕ ਪਹੁੰਚਾ ਦੇਵੇ ਤੇ ਮੈਂ ਆਪ ਜੀ ਨੂੰ ਮਿਲ ਸਕਾਂ, ਮੇਰਾ ਜੰਮਣਾ ਮਰਨਾ ਕੱਟਿਆ ਜਾਵੇ, ਮੇਰੇ ਜਿਹੜੇ ਸਵਾਸ ਹਨ ਉਹ ਸਫਲੇ ਹੋ ਜਾਣ। ਇਹ ਬੇਨਤੀ ਕਰ ਰਹੇ ਹਨ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਸਤਿਗੁਰ ਬਿਸ਼ਟ ਮੇਲ ਮੇਰੇ ਗੋਵਿੰਦਾ, ਹਰ ਮੇਲੇ ਕਰ ਰਹਿ ਬਾਰੇ ਜੀਉ। ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ, ਜਨ ਨਾਨਕ ਸਰਣ ਤੁਮਾਰੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਰਾਮਕਲੀ ਮਹੱਲਾ ਤੀਜਾ।